20 ਸਤੰਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਸਵੇਰ ਵੇਲੇ ਤਕਰੀਬਨ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਅਤੇ ਧੁੱਪ ਵਾਲਾ ਹੋਵੇਗਾ। ਸਵੇਰ ਵੇਲੇ ਹਲਕੀ ਜਿਹੀ ਠੰਡਕ ਜ਼ਰੂਰ ਕਈ ਖੇਤਰਾਂ ਦੇ ਵਿੱਚ ਮਹਿਸੂਸ ਕੀਤੀ ਗਈ ਹੈ। ਕਾਰਨ ਕੀ ਹੈ? ਕੱਲ੍ਹ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ, ਚਾਹੇ ਮਾਝਾ ਹੋਵੇ, ਦੁਆਬਾ ਹੋਵੇ ਜਾਂ ਪੁਆਧ ਖੇਤਰ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਕੁਝ ਕੁ ਜਗ੍ਹਾ ਹਲਕਾ ਤੇ ਕੁਝ ਕੁ ਜਗ੍ਹਾ ਤੇਜ਼ ਮੀਂਹ ਦੇ ਛਰਾਟੇ ਦੇਖੇ ਗਏ ਤੇ ਠੰਡੀ ਹਨੇਰੀ ਰਾਤ ਵੀ ਕਈ ਖੇਤਰਾਂ ਦੇ ਵਿੱਚ ਚੱਲਦੀ ਹੋਈ ਦਿਖਾਈ ਦਿੱਤੀ। ਅਗਲੇ 1-2 ਦਿਨ ਵੀ ਸਵੇਰੀਆਂ ਠੰਡੀਆਂ ਹੋਣ ਦੀਆਂ ਪੂਰੀਆਂ ਪੂਰੀਆਂ ਸੰਭਾਵਨਾ ਨੇ। ਗਰਮੀ ਅਤੇ ਹੁਮਸ ਤੋਂ ਥੋੜ੍ਹੀ ਜਿਹੀ ਰਾਹਤ ਅਗਲੇ 2 ਤੋਂ 3 ਦਿਨ ਰਹੇਗੀ, ਪਰ ਮੌਸਮ ਮੁੱਖ ਤੌਰ ਤੇ ਸਾਫ਼ ਹੀ ਪੰਜਾਬ ਦੇ ਵਿੱਚ ਬਣਿਆ ਰਹੇਗਾ। ਅੱਜ ਵੀ ਇੱਕਾ ਦੁੱਕਾ ਜਗ੍ਹਾ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਹਲਕਾ ਮੀਂਹ ਪੈ ਸਕਦਾ ਹੈ, ਨਹੀਂ ਤਾਂ ਉਂਝ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਬਣਿਆ ਰਹੇਗਾ। ਇਹ ਮੌਸਮ ਅਗਲੇ 7 ਤੋਂ 8 ਦਿਨ ਜਾਂ ਕਹਿ ਲਈਏ ਕਿ ਆਉਣ ਵਾਲਾ ਪੂਰਾ ਹਫ਼ਤਾ ਇਸੇ ਤਰ੍ਹਾਂ ਹੀ ਰਹੇਗਾ, ਸਾਫ਼ ਅਤੇ ਖੁਸ਼ਕ। ਮੀਂਹ ਦੀਆਂ ਸੰਭਾਵਨਾ ਕਿਸੇ ਵੀ ਖੇਤਰ ਦੇ ਵਿੱਚ ਪੰਜਾਬ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣੇ, ਰਾਜਸਥਾਨ ਵਿੱਚ ਨਹੀਂ ਹੋਵੇਗਾ। ਸਿਰਫ ਪਹਾੜੀ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਘੱਟ ਮੀਂਹ ਦੀਆਂ ਕਾਰਵਾਈਆਂ ਤੁਹਾਨੂੰ ਵੱਖ-ਵੱਖ ਜਗ੍ਹਾ ਦੇਖਣ ਨੂੰ ਮਿਲ ਸਕਦੀਆਂ ਨੇ। ਅੱਜ ਪਿਛਲੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਵੀ ਘਟਿਆ ਹੈ ਤੇ ਨਾਲ ਜਿਹੜੀ ਗਰਮੀ ਅਤੇ ਹੁਮਸ ਸੀਗੀ, ਉਸ ਤੋਂ ਵੀ ਥੋੜ੍ਹੀ ਜਿਹੀ ਰਾਹਤ ਮਿਲੀ ਹੋਈ ਹੈ। ਇਹ ਅਗਲੇ 1 ਤੋਂ 2 ਦਿਨ ਇਸੇ ਤਰ੍ਹਾਂ ਹੀ ਰਹਿੰਦੀ ਹੋਈ ਦਿਖਾਈ ਦੇਵੇਗੀ।